ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਆਫਟਰਨੂਨ ਜੀ। ਦੁਪਹਿਰ ਦਾ ਟਾਈਮ ਹੋ ਗਿਆ ਜੀ, 12 ਵੱਜ ਚੁੱਕੇ ਆ ਤੇ ਅੱਜ ਅਸੀਂ ਲੱਗੇ ਆ ਵੀਡੀਓ ਦੀ ਨਵੀਂ ਸ਼ੁਰੂਆਤ ਕਰਨ। ਤੇ ਜਿਹੜੇ ਸਾਡੇ ਚੈਨਲ ਦੇ ਉੱਪਰ ਵੀਰ ਭੈਣ ਨਵੀਂ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸੋਹਣੇ ਸੋਹਣੇ ਕਰਿਓ ਜੀ ਕਮੈਂਟ। ਤੇ ਅੱਜ ਜੀ ਲੇਟ ਬਲੌਗ ਸ਼ੁਰੂ ਕਰਨ ਲੱਗੇ ਆ। ਲੇਟ ਤਾਂ ਕਰਨ ਲੱਗੇ ਆ ਕਿਉਂਕਿ ਠੰਡ ਬਹੁਤ ਹੀ ਜ਼ਿਆਦਾ ਹੋਈ ਪਈ ਆ। ਬਸ ਰਜਾਈਆਂ ਦੇ ਵਿੱਚ ਬੈਠੇ ਸੀ ਸਾਰੇ। ਆ ਦੇਖੋ, ਸੁਨੇਹਾ ਪੜ੍ਹੀ ਜਾਂਦੀ ਆ ਉਹਦਾ ਤੇ ਰਜਾਈ ਦੇ ਵਿੱਚ ਇੱਥੇ ਬੈਠਾ ਸੀ ਰੀਸ਼ੂ ਤੇ ਉਹ ਹੁਣੀ ਹੁਣੀ ਬਾਹਰ ਗਿਆ ਦੁਕਾਨ ਤੇ, ਪੜ੍ਹਦਾ ਸੀ ਉਹ ਵੀ ਆਪਦਾ ਛੁੱਟੀਆਂ ਦਾ ਹੋਮਵਰਕ ਕਰਦਾ ਸੀ ਸਾਰਾ, ਜਿਹੜਾ ਹੋਲੀਡੇ ਵਰਕ ਮਿਲਿਆ ਸੀ ਉਹਨੂੰ, ਕਿਉਂਕਿ ਕੱਲ੍ਹ ਨੂੰ ਲੱਗਣੇ ਸਕੂਲ 8 ਜਨਵਰੀ ਨੂੰ। ਤੇ ਉਹ ਇੱਥੇ ਪੜ੍ਹਦਾ ਸੀ ਤੇ ਹੁਣੀ ਗਿਆ ਦੁਕਾਨ ਤੇ, ਭੇਜਿਆ ਸੀ। ਠੰਡ ਦੇ ਵਿੱਚ ਨਾ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੋਇਆ ਪਿਆ। ਕੱਲ੍ਹ ਤਾਂ ਧੁੱਪ ਜਿਹੀ ਨਿਕਲ ਗਈ ਸੀ, ਅੱਜ ਤਾਂ ਮੌਸਮ ਹੋਇਆ ਪਿਆ। ਤੇ ਹਨਾ ਸੁਬਾਹ ਤਾਂ ਮੀਂਹ ਵਾਂਗੂ ਧੁੰਦ ਜਿਹੀ ਡਿੱਗਦੀ ਸੀ ਤੇ ਅੱਜ ਥੋੜ੍ਹਾ ਜਿਹਾ ਹਨਾ ਬੱਦਲਵਾਈ ਹੋਈ ਪਈ, ਹਵਾ ਚੱਲਦੀ ਠੰਡੀ। ਤੇ ਜਰਾਬਾਂ ਵੀ ਮੇਰੇ ਪਾਈਆਂ ਹੋਈਆਂ, ਦੇਖੋ ਜੀ ਸੌਕਸ, ਤੇ ਇਹਦੇ ਵਿੱਚ ਦੇ ਵੀ ਠੰਡ ਇੰਨੀ ਲੱਗੀ ਜਾਂਦੀ ਹੈ ਨਾ, ਬਹੁਤ ਹੀ ਜ਼ਿਆਦਾ ਹੋਇਆ ਪਿਆ। ਤੇ ਬਾਕੀ ਹਨਾ ਇਨਵਰਟਰ ਗਿਆ ਸੀ ਖਰਾਬ, ਹੁਣ ਲੈ ਗਏ। ਬੈਟਰਾ ਜਮ੍ਹਾਂ ਸੌਂ ਗਿਆ ਸੀ, ਡੈੱਡ ਹੋ ਗਿਆ ਸੀ ਤੇ ਹੁਣ ਉਹਨੂੰ ਚਾਰਜ ਲਾਉਣਗੇ। ਇੱਥੇ ਪਿਆ ਸੀ ਬੈਟਰਾ, ਹੁਣ ਇਹਨੂੰ ਲੈ ਗਏ ਚੱਕ ਕੇ। ਤੇ ਹੁਣ ਡਾਇਰੈਕਟ ਕੀਤੀ ਹੋਈ ਹੈ ਸਾਡੀ ਲਾਈਟ, ਆਹ ਵਾਲੀ ਡਾਇਰੈਕਟ ਕੀਤੀ ਹੋਈ ਆ ਤੇ ਡਾਇਰੈਕਟ ਕਰ ਲਈ ਅਸੀਂ। ਤੇ ਹੁਣ ਉਹ ਦੂਸਰਾ ਕੱਲ੍ਹ ਨੂੰ ਲਾ ਕੇ ਜਾਣਗੇ। ਉਹ ਕਹਿੰਦੇ ਵੀ ਰਾਤ ਦਿਨ ਚਾਰਜ ਲਾਉਣਾ ਪੈਣਾ, ਫਿਰ ਕੱਲ੍ਹ ਨੂੰ ਲਾ ਕੇ ਜਾਵਾਂਗੇ, ਆਪ ਹੀ ਫਿੱਟ ਕਰ ਜਾਣਗੇ। ਤੇ ਰਾਤ ਵੀ ਲਾਈਟ ਵਗ ਗਈ ਸੀ। ਦਿਨੇ ਤਾਂ ਚੱਲ ਸਰ ਜਾਂਦਾ, ਪੱਖਿਆਂ ਦੀ ਲੋੜ ਨਹੀਂ ਹੁੰਦੀ, ਤੇ ਰਾਤ ਵੀ ਚਲੀ ਗਈ ਸੀ ਲਾਈਟ। ਫਿਰ ਅਸੀਂ ਦੀਵਾ ਲਾਇਆ, ਦੀਵਾ ਲਾ ਕੇ ਬੈਠੇ ਬਸ 10 ਕੁ ਮਿੰਟਾਂ ਬਾਅਦ ਫਿਰ ਲਾਈਟ ਆਈ। ਲਾਈਟ ਦਾ ਕੋਈ ਪਤਾ ਨਹੀਂ ਹੁੰਦਾ ਵੀ ਕਦੋਂ ਜਾ ਵੜੇ, ਕਦੋਂ ਨਹੀਂ। ਤੇ ਬਸ ਜੀ ਹੁਣ ਮੇਰੀ ਚਾਹ ਧਰੀ ਹੋਈ ਸੀ ਤੇ ਕਿਉਂਕਿ ਠੰਡ ਦੇ ਵਿੱਚ ਤੁਹਾਨੂੰ ਪਤਾ ਹੀ ਹੈ, ਚਾਹ ਪਾਣੀ ਵਾਰ-ਵਾਰ ਆਏਂ ਹੁੰਦਾ ਵੀ ਠੰਡ ਆ, ਚਾਹ ਬਣਾ ਲਓ ਹਨਾ। ਤੇ ਮੇਰੀ ਚਾਹ ਆ ਦੇਖੋ ਰਿੱਝ ਗਈ, ਦੁੱਧ ਪਾਉਂਦੀ ਆ ਹੁਣ ਮੈਂ। ਤੇ ਕੱਲ੍ਹ ਲਈ ਸੀ ਗੋਭੀ, ਗੋਭੀ ਲਈ ਸੀ ਕੱਲ੍ਹ ਮੈਂ ਸ਼ਾਮ ਜੀ ਨੂੰ ਤੇ ਮਹਿੰਗੀ ਬਹੁਤ ਦਿੱਤੀ ਗੋਭੀ, ਪਤਾ ਨਹੀਂ ਮਹਿੰਗੀ ਹੋ ਗਈ ਹੁਣ ਤਾਂ। 10 ਰੁਪਏ ਕਿੱਲੋ ਤੇ ਉਹਨੇ 20 ਰੁਪਏ ਕਿੱਲੋ ਲਾਈ। ਆਹ ਪਈ ਹੈ ਗੋਭੀ, ਤੁਹਾਨੂੰ ਦਿਖਾਉਂਦੀ ਗੋਭੀ ਹੈ। ਤੇ ਵੀਡੀਓ ਨਾਲ ਇੱਦਾਂ ਹੀ ਬਣੇ ਰਹੋ ਤੇ ਠੀਕ ਹੈ ਜੀ, ਅੱਗੇ ਆਪਾਂ ਕਰਦੇ ਹਾਂ ਕੰਮ ਕਾਰ। ਤੇ ਜੀ ਇੱਥੇ ਚਾਹ ਮੈਂ ਬਣਾ ਲਈ ਸੀ। ਚਾਹ ਬਣਾ ਕੇ ਤੇ ਬਸ ਦੁੱਧ ਪਾਉਣ ਲੱਗੀ ਸੀ ਚਾਹ ਦੇ ਵਿੱਚ, ਉਬਲ ਗਈ ਸੀ ਚਾਹ ਤੇ ਗੁੜ ਵਾਲੀ ਬਣਾਈ ਸੀ ਚਾਹ। ਤੇ ਫਿਰ ਮੈਂ ਦੁੱਧ ਪਾਉਣ ਤੋਂ ਬਾਅਦ ਹੀ ਗੁੜ ਪਾਉਂਗੀ ਇਹਦੇ ਵਿੱਚ। ਤੇ ਸਿਆਲਾਂ ਦੇ ਵਿੱਚ ਨਾ ਗੁੜ ਵਾਲੀ ਚਾਹ ਵਧੀਆ ਲੱਗਦੀ ਹੈ, ਪੀਣ 'ਚ ਵੀ ਸਵਾਦ ਲੱਗਦੀ ਹੈ ਤੇ ਜਿਹੜੀ ਗੁੜ ਦੀ ਸਮੈਲ ਹੁੰਦੀ ਹੈ ਜਦੋਂ ਚਾਹ 'ਚ, ਉਹ ਵੀ ਵਧੀਆ ਲੱਗਦੀ ਹੈ। ਤੇ ਬਸ ਜੀ ਦੁੱਧ ਮੈਂ ਪਾਤਾ ਸੀ ਚਾਹ ਦੇ ਵਿੱਚ ਤੇ ਚਾਹ ਦੇ ਵਿੱਚ ਦੁੱਧ ਪਾਉਣ ਤੋਂ ਬਾਅਦ ਫਿਰ ਗੁੜ ਪਾ ਦਾਂਗੇ ਇਹਦੇ 'ਚ। ਅਤੇ ਬਸ ਆਹ ਮੈਂ ਚਾਕੂ ਲਿਆਂਦਾ ਸੀ ਨਵਾਂ, ਕਿਉਂਕਿ ਚਾਕੂ ਸਾਰੇ ਸਾਡੇ ਟੁੱਟ ਗਏ ਵੀ ਘਸ ਜਿਹੇ ਗਏ ਅਤੇ ਸਾਰੇ ਨਾ ਉਹ ਜਦੋਂ ਆਪਾਂ ਚੀਰਦੇ ਹਾਂ ਹੈ ਨਾ ਸਬਜ਼ੀ ਵਗੈਰਾ, ਉਦੋਂ ਨਿਕਲ ਜਾਂਦੇ ਆ ਮੂਹਰੋਂ, ਮੁੱਠਾ ਜਿਹਾ ਅੱਡ ਹੋ ਜਾਂਦਾ ਅਤੇ ਚਾਕੂ ਅੱਡ ਹੋ ਜਾਂਦਾ, ਅਤੇ ਤਾਂ ਕਰਕੇ ਫਿਰ ਮੈਂ ਨਵਾਂ ਲਿਆਈ ਸੀ। ਅਤੇ ਬਸ ਗੁੜ ਪਾ ਤਾ ਮੈਂ ਚਾਹ ਦੇ ਵਿੱਚ। ਉਹ ਤੋਂ ਬਾਅਦ ਫਿਰ ਮੈਂ ਹੁਣ ਚਾਹ ਬਣਾ ਕੇ ਪਾ ਦੂੰਗੀ ਗਲਾਸਾਂ ਦੇ ਵਿੱਚ। ਅਤੇ ਬਾਕੀ ਹੈ ਨਾ ਮੈਂ ਲਿਆਈ ਸੀ ਆਹ ਸਮਾਨ, ਇੱਕ ਦੋ ਚੀਜ਼ਾਂ, ਅਤੇ ਆਹ ਇੱਕ ਤਾਂ ਲਿਆਈ ਸੀ ਕੁੰਡੀ ਅਤੇ ਆਹ ਸੋਟਾ ਜਿਹਾ, ਇਹ ਕੁੱਟਣ ਨੂੰ ਲਿਆਈ ਸੀ ਮੈਂ, ਜਿਵੇਂ ਇਲਾਇਚੀ ਵਗੈਰਾ ਕੁੱਟੀ ਜਾਂਦੀ ਆ ਹੈ ਨਾ ਜਦੋਂ ਆਪਾਂ ਚਾਹ 'ਚ ਬਣਾਉਂਦੇ ਹਾਂ, ਅਤੇ ਸੌਂਫ ਵਗੈਰਾ ਅਦਰਕ ਕੁੱਟ ਲਓ, ਅਤੇ ਫਿਰ ਮੈਂ ਤਾਂ ਲਿਆਈ ਸੀ। ਅਤੇ ਗੁੜ ਦੀ ਡਲੀ ਵੱਡੀ ਸੀ, ਫਿਰ ਟੁੱਟਦੀ ਨਹੀਂ ਸੀ, ਫਿਰ ਮੈਂ ਇਹਦੇ 'ਚ ਵੀ ਕੁੱਟ ਕੇ ਕੁੰਡੀ 'ਚ ਅਤੇ ਫਿਰ ਮੈਂ ਪਾਇਆ ਸੀ ਗੁੜ। ਮੈਂ ਕਿਹਾ ਚੱਲ ਕੁੱਟ ਲੈਂਦੇ ਹਾਂ। ਅਤੇ ਉਹ ਤੋਂ ਬਾਅਦ ਫਿਰ ਇੱਥੇ ਇੱਕ ਆਹ ਲਿਆਂਦਾ ਸੀ ਕੰਟੇਨਰ, ਇਹ ਜਿਵੇਂ ਹੈ ਨਾ ਆਪਣੇ ਗੈਸਟ ਵਗੈਰਾ ਆਉਂਦੇ ਆ ਅਤੇ ਸਰਵ ਕਰਨ ਨੂੰ ਕੋਈ ਚੀਜ਼ ਹੈ ਨਾ, ਫਿਰ ਕੋਈ ਹੈ ਨਹੀਂ ਸੀ ਆਪਣੇ ਕੋਲ, ਤਾਂ ਕਰਕੇ ਆਪਾਂ ਇਹ ਇੱਕੋ ਜਿਹੇ ਚਾਰ ਲਿਆਂਦੇ ਸੈੱਟ ਜਿਹਾ, ਚਾਰਾਂ ਦਾ ਸੈੱਟ ਸੀ, ਇੱਕ ਆਹ ਲਿਆਈ ਸੀ। ਇਹ ਜਿਵੇਂ ਆਪਾਂ ਕੜਾਹੀ ਵਗੈਰਾ ਰੱਖਣੀ ਹੈ, ਕੁੱਕਰ, ਪਤੀਲੀ, ਸਬਜ਼ੀ ਵਗੈਰਾ ਜਦੋਂ ਆਪਾਂ ਬਣਾ ਕੇ ਰੱਖਦੇ ਸਲਫ ਦੇ ਉੱਪਰ, ਵੀ ਜਿਵੇਂ ਚੁੱਲ੍ਹੇ ਤੋਂ ਵੀ ਆਪਾਂ ਪਤੀਲਾ ਪਤੂਲਾ ਲਾਹੁੰਦੇ, ਸਾਗ ਸੁਗ ਧਰਦੇ ਹਾਂ, ਸਲਫ ਕਾਲੀ ਪੈ ਜਾਂਦੀ, ਤਾਂ ਕਰਕੇ ਫਿਰ ਇਹਦੇ ਉੱਪਰ ਆਪਾਂ ਸਟੈਂਡ ਲਿਆਂਦਾ ਸੀ, ਸਟੀਲ ਦਾ ਸੀ, ਇਹਦੇ ਉੱਤੇ ਵੀ ਆਪਾਂ ਰੱਖ ਸਕਦੇ ਹਾਂ। ਅਤੇ ਭਾਂਡੇ ਮੇਰੇ ਮਾਂਜਣ ਵਾਲੇ ਪਏ ਸੀ, ਬਸ ਚਾਹ ਬਣਾ ਲਈ ਸੀ ਅਤੇ ਭਾਂਡੇ ਵੀ ਮਾਂਜਾਂਗੇ, ਠੰਡ ਇੱਕ ਬਹੁਤ ਜ਼ਿਆਦਾ ਹੋਈ ਪਈ ਹੈ। ਅਤੇ ਉਹ ਤੋਂ ਬਾਅਦ ਫਿਰ ਮੈਂ ਇੱਥੇ ਲੱਗ ਗਈ ਸੀ ਸਬਜ਼ੀ ਕੱਟ ਕਰਨ। ਅਤੇ ਇੱਥੇ ਬਸ ਮੈਂ ਸਬਜ਼ੀ ਚੀਰ ਦੂੰਗੀ, ਗੋਭੀ ਚੀਰਨ ਲੱਗੀ ਸੀ, ਮੈਂ ਕਿਹਾ ਚੱਲ ਚੀਰ ਕੇ ਧੋ ਕੇ ਰੱਖ ਦਿੰਦੇ। ਅਤੇ ਹਵਾ ਦੇਖੋ ਜੀ ਕਿੰਨੀ ਠੰਡੀ ਚੱਲੀ ਜਾਂਦੀ ਹੈ ਅਤੇ ਆਹ ਪਰਦੇ ਵੀ ਹਿੱਲੀ ਜਾਂਦੇ ਆ। ਉਹ ਤੋਂ ਬਾਅਦ ਇੱਥੇ ਹੋ ਗਿਆ ਸੀ 1:30 ਵਜੇ ਦਾ ਟਾਈਮ, ਅਤੇ ਫਿਰ ਮੈਂ ਇੱਥੇ ਬਣਾ ਲਈ ਸੀ ਖਿਚੜੀ। ਮੈਂ ਕਿਹਾ ਚੱਲ ਖਿਚੜੀ ਬਣਾ ਲੈਂਦੇ ਹਾਂ ਅਤੇ ਵੀ ਇਹੀ ਖਾ ਲਾਂਗੇ, ਅਤੇ ਮੈਂ ਕਿਹਾ ਵੀ ਸ਼ਾਮ ਨੂੰ ਆਪਾਂ ਸਬਜ਼ੀ ਬਣਾ ਲਾਂਗੇ ਗੋਭੀ ਦੀ। ਅਤੇ ਫਿਰ ਮੈਂ ਸੁਨੇਹਾ ਹੋਰਾਂ ਨੂੰ ਪੁੱਛਿਆ, ਕਹਿੰਦੇ ਚੱਲ ਵੀ ਗੋਭੀ ਬਣਾ ਲੈ, ਅਤੇ ਫਿਰ ਮੈਂ ਗੋਭੀ ਬਣਾ ਲਈ, ਸੋਰੀ ਖਿਚੜੀ ਬਣਾ ਲਈ, ਗੋਭੀ ਮੈਂ ਸ਼ਾਮ ਨੂੰ ਬਣਾ ਲੂੰਗੀ। ਅਤੇ ਫਿਰ ਮੈਂ ਕਿਹਾ ਚੱਲ ਵੀ ਗਰਮ ਗਰਮ ਖਾ ਲਾਂਗੇ। ਅਤੇ ਚਾਹ ਤਾਂ ਫਿਰ ਅਸੀਂ ਪਹਿਲਾਂ ਹੀ ਪੀ ਲਈ ਸੀ, 12 ਕੁ ਵਜੇ ਚਾਹ ਪੀਤੀ ਸੀ, ਅਤੇ ਹੁਣ 1:30-2 ਵਜੇ ਦਾ ਟਾਈਮ ਸੀ, ਫਿਰ ਮੈਂ ਕਿਹਾ ਚੱਲ ਇਹੀ ਬਣਾ ਲੈਂਦੇ ਲੰਚ ਦੇ ਵਿੱਚ। ਅਤੇ ਬਸ ਫਿਰ ਮੈਂ ਸਰਵ ਕਰ ਦੂੰਗੀ ਇਹਨਾਂ ਤਿੰਨਾਂ ਨੂੰ, ਸਾਡੇ ਪਾ ਲਈ ਸੀ ਪਲੇਟਾਂ ਦੇ ਵਿੱਚ।
ਤੇ ਕਿਉਂਕਿ ਸਰਦੀ ਦੇ ਵਿੱਚ ਨਾ ਜਦੋਂ ਹੀ ਆਪਾਂ ਭਾਂਡੇ ਦੇ ਵਿੱਚ ਚੀਜ਼ ਪਾਉਂਦੇ, ਨਾਲ ਹੀ ਠੰਡੀ ਹੋ ਜਾਂਦੀ ਆ। ਤੇ ਬਸ ਫਿਰ ਮੈਂ ਰੀਸ਼ੂ ਨੂੰ ਕਹਿ ਰਹੀ ਸੀ, ਮੈਂ ਕਿਹਾ ਵੀ ਖਾ ਲਾ ਤੂੰ ਨਾਲ ਦੀ ਨਾਲ। ਤੇ ਆਹ ਗੋਭੀ ਮੈਂ ਚੀਰ ਕੇ ਧੋ ਕੇ ਰੱਖਦੀ ਸੀ ਤੇ ਮੈਂ ਕਿਹਾ ਪਾਣੀ ਜਿਹਾ ਨੁੱਚੜ ਜੂਗਾ ਫਿਰ, ਨਹੀਂ ਤਾਂ ਪਾਣੀ ਜਿਹਾ ਛੱਡ ਦਿੰਦੀ ਗੋਭੀ। ਤੇ ਇੱਥੇ ਸੁਨੇਹਾ ਲੱਗੀ ਸੀ ਸਬਜ਼ੀ ਧਰਨ ਅੱਜ, ਤੇ ਸੁਨੇਹਾ ਨੇ ਪਿਆਜ਼ ਕੱਟ ਲਏ ਸੀ। ਮੈਂ ਉਹਨੂੰ ਕਿਹਾ ਪਿਆਜ਼ ਕੱਟ ਲੈ, ਮੈਨੂੰ ਕਹਿੰਦੀ ਦੱਸ ਦੇ ਤੂੰ ਵੀ ਕਿਵੇਂ ਧਰਨੀ ਆ, ਵੀ ਤੁਸੀਂ ਦੱਸ ਦਿਓ। ਤੇ ਫਿਰ ਮੈਂ ਇਹਨੂੰ ਕਿਹਾ ਵੀ ਪਿਆਜ਼ ਕੱਟ ਕੇ ਤੇ ਬਸ ਤੜਕੇ ਦੇ ਵਿੱਚ ਪਾ ਲਾ ਤੇ ਵੀ ਤੇਲ ਪਾ ਲਾ ਜਦੋਂ ਕੜਾਹੀ 'ਚ ਪਾਣੀ ਸੁੱਕ ਗਿਆ। ਬੱਚਿਆਂ ਨੂੰ ਜਦੋਂ ਆਪਾਂ ਸਿਖਾਉਂਦੇ ਹਾਂ ਵੀ ਬੱਚੇ ਸਿੱਖ ਵੀ ਲੈਂਦੇ ਆ, ਜਦੋਂ ਆਪਾਂ ਨਾਲ ਨਾਲ ਸਿਖਾਉਂਦੇ ਹਾਂ ਉਹਨਾਂ ਨੂੰ ਥੋੜ੍ਹਾ ਮੋਟਾ ਕੰਮ ਸਿਖਾਉਣਾ ਚਾਹੀਦਾ ਤੇ ਨਾਲੇ ਆਪਣੀ ਹੈਲਪ ਹੋ ਜਾਂਦੀ, ਨਾਲੇ ਬੱਚੇ ਕੁਛ ਸਿੱਖ ਲੈਂਦੇ ਆ, ਬੱਚਿਆਂ ਨੂੰ ਵੀ ਕੁਛ ਸਿੱਖਣ ਨੂੰ ਮਿਲਦਾ। ਤੇ ਬਸ ਜੀ ਫਿਰ ਹੈ ਨਾ ਇਹ ਹੁਣ ਪਿਆਜ਼ ਇਹਨੇ ਕੱਟ ਲਏ ਸਾਰੇ ਤੇ ਮੈਂ ਇਹਨੂੰ ਕਿਹਾ ਵੀ ਲੰਬੇ ਲੰਬੇ ਪਿਆਜ਼ ਕੱਟ ਲਈਦੇ ਹੁੰਦੇ ਆ, ਤੇ ਬਸ ਕੱਟ ਕੇ ਤੇ ਫਿਰ ਵੀ ਤੇਲ ਪਾ ਕੇ ਬਸ ਤੜਕਾ ਲਾ ਦੂਗੀ ਇਹ। ਤੇ ਬੱਚੇ ਹੈ ਨਾ ਕੁਛ ਨਾ ਕੁਛ ਕਰਨਾ ਚਾਹੀਦਾ ਬੱਚਿਆਂ ਨੂੰ ਵੀ, ਇਹਨਾਂ ਨਾਲ ਉਹਨਾਂ ਦੀ ਨੌਲੇਜ ਵੱਧਦੀ ਹੈ, ਕਿਉਂਕਿ ਪੜ੍ਹਾਈ ਦੇ ਨਾਲ ਨਾਲ ਬੱਚਿਆਂ ਨੂੰ ਘਰ ਦੇ ਕੰਮ ਵੀ ਸਿਖਾਉਣੇ ਜ਼ਰੂਰੀ ਆ। ਤੇ ਇੱਧਰ ਫਿਰ ਮੈਂ ਭਾਂਡੇ ਧੋਣ ਲੱਗ ਗਈ ਸੀ। ਫਿਰ ਸੁਨੇਹਾ ਕਹਿੰਦੀ ਤੂੰ ਵੀ ਤੁਸੀਂ ਭਾਂਡੇ ਧੋ ਲਓ ਤੇ ਮੈਂ ਸਬਜ਼ੀ ਧਰ ਲੈਂਦੀ। ਮੈਂ ਕਿਹਾ ਚੱਲ ਠੀਕ ਆ, ਨਾਲ ਨਾਲ ਇਹ ਗੱਲਾਂ ਕਰੀ ਜਾਂਦੀ ਸੀ। ਤੇ ਅੱਜ ਦੀ ਵੀਡੀਓ ਆਪਾਂ ਇੱਥੇ ਹੀ ਵੀਡੀਓ the and ਕਰਦੇ ਹਾਂ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਤੇ ਜਿਹੜੇ ਸਾਡੇ ਚੈਨਲ ਦੇ ਉੱਪਰ ਵੀਰ ਭੈਣ ਨਵੇਂ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸੋਹਣੇ ਸੋਹਣੇ ਕਰਿਓ ਜੀ ਕਮੈਂਟ। ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ। ਧੰਨਵਾਦ।